ਧਰ ਜੀਅਰੇ ਇਕ ਟੇਕ ਤੂੰ, ਲਹੈ ਬਿਡਾਨੀ ਆਸ। ਧਰ ਜੀਅਰੇ ਇਕ ਟੇਕ ਤੂੰ, ਲਹੇ ਬਿਡਾਨੀ ਆਸ। ਨਾਨਕ ਨਾਮ ਧਿਆਈਏ, ਕਾਰਜ ਆਵੇ ਰਾਸ। ਹਉ ਆਇਆ ਦੂਰੋਂ ਚੱਲ ਕੇ, ਮੈਂ ਤੱਕੀ ਤੋ ਸਰਨਾਏ ਜੀਉ। ਮੈਂ ਆਸਾ ਰੱਖੀ ਚਿਤ ਮਹਿ, ਮੇਰਾ ਸਭੋ ਦੁੱਖ ਗਵਾਏ ਜੀਉ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪੰਜਵਾਂ। ਜਨਮ ਜਨਮ ਕੇ ਦੂਖ ਨਿਵਾਰੇ, ਸੂਕਾ ਮਨ ਸਾਧਾਰੇ। ਦਰਸ਼ਨ ਭੇਟਤ ਹੋਤ ਨਿਹਾਲਾ, ਹਰ ਕਾ ਨਾਮ ਵਿਚਾਰੇ। ਜਨਮ ਜਨਮ ਕੈ ਦੂਖ ਨਿਵਾਰੇ, ਸੂਕਾ ਮਨ ਸਾਧਾਰੇ। ਦਰਸ਼ਨ ਭੇਟਤ ਹੋਤ ਨਿਹਾਲਾ, ਹਰ ਕਾ ਨਾਮ ਵਿਚਾਰੇ। ਮੇਰਾ ਵੈਦ ਗੁਰੂ ਗੋਬਿੰਦਾ, ਹਰ ਹਰ ਨਾਮ ਔਖਦ ਮੁਖ ਦੇਵੈ, ਕਾਟੇ ਜਮ ਕੀ ਫੰਦਾ। ਰਹਾਉ। ਸਮਰੱਥ ਪੁਰਖ ਪੂਰਨ ਵਿਧਾਤੇ, ਆਪੈ ਕਰਨੇ ਹਾਰਾ। ਆਪਣਾ ਦਾਸ ਹਰ ਆਪ ਉਬਾਰਿਆ, ਨਾਨਕ ਨਾਮ ਆਧਾਰਾ। ਆਪਣਾ ਦਾਸ ਹਰ ਆਪ ਉਬਾਰਿਆ, ਨਾਨਕ ਨਾਮ ਆਧਾਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰੂ ਪਿਆਰ ਵਾਲਿਓ, ਸਤ ਸੰਗੀ ਜਨੋ, ਸਤਿਗੁਰਾਂ ਦੀ ਕਿਰਪਾ ਸਦਕਾ ਅੱਜ ਆਪਾਂ ਪਾਵਨ ਪਵਿੱਤਰ ਅੰਗ ਛੇ ਸੌ ਅਠਾਰਾਂ ਤੇ ਸੁਭਾਇਮਾਨ ਸ਼ਬਦ ਪੜ੍ਹਿਆ, ਜੋ ਸਤਿਗੁਰਾਂ ਨੇ ਸਮਝਾਉਣਾ ਕੀਤਾ, ਜਨਮ ਜਨਮ ਕੇ ਦੂਖ ਨਿਵਾਰੇ, ਸੂਕਾ ਮਨ ਸਾਧਾਰੇ। ਮਹਾਰਾਜ ਕਹਿੰਦੇ ਤੇਰੇ ਜਨਮਾਂ ਜਨਮਾਂ ਦੇ ਦੁੱਖ ਕੱਟੇ ਜਾਣਗੇ ਭਾਈ, ਤੇ ਮਨ ਜਿਹੜਾ ਫਿਕਰਾਂ ਝੋਰਿਆਂ ਵਿੱਚ ਸੁੱਕਿਆ ਰਹਿੰਦਾ ਹੈ, ਚਿੰਤਾਵਾਂ ਦੇ ਵਿੱਚ ਘਿਰਿਆ ਰਹਿੰਦਾ ਹੈ, ਉਦਾਸ ਰਹਿੰਦਾ ਹੈ, ਤੇ ਉਹ ਸੁਧਰ ਜਾਏਗਾ।
ਕਦੋਂ ਸੁਧਰੇਗਾ? ਦਰਸ਼ਨ ਭੇਟਤ ਹੋਤ ਨਿਹਾਲਾ, ਹਰ ਕਾ ਨਾਮ ਵਿਚਾਰੇ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਦਰਸ਼ਨ ਕਰਨੇ ਹੈ। ਭੇਟੇ ਦਾ ਮਤਲਬ ਹੁੰਦਾ ਮਿਲਣਾ ਜੁਲਣਾ। ਜਦੋਂ ਭਾਈ ਗੁਰੂ ਦੇ ਬਚਨ ਤੂੰ ਸੁਣੇਗਾ, ਗੁਰੂ ਦੇ ਬਚਨਾਂ 'ਤੇ ਪਹਿਰਾ ਦੇਵੇਂਗਾ, ਗੁਰੂ ਦੇ ਬਚਨ ਆਪਣੀ ਜ਼ਿੰਦਗੀ ਵਿੱਚ ਕਮਾਏਗਾ, ਤੇਰਾ ਸਮਝ ਲਓ ਮੇਲ ਜੋਲ ਹੋ ਗਿਆ। ਦਰਸ਼ਨ ਭੇਟਤ, ਗੁਰੂ ਦੇ ਦਰਸ਼ਨ ਗੁਰੂ ਦੀ ਬਾਣੀ ਵਿੱਚੋਂ ਹੁੰਦੇ ਨੇ, ਫੋਟੋ ਵਿੱਚੋਂ ਨਹੀਂ। ਕਈ ਫੋਟੋ ਨੂੰ ਦੇਖ ਕੇ ਕਹਿੰਦੇ ਆ ਵੀ ਗੁਰੂ ਦੇ ਦਰਸ਼ਨ ਹੋ ਗਏ। ਨਹੀਂ ਭਾਈ, ਫੋਟੋ ਇੱਕ ਮਨੋਕਲਪਿਤ ਤਸਵੀਰ ਹੈ। ਗੁਰਬਾਣੀ ਵਿੱਚੋਂ ਹੀ ਦਰਸ਼ਨ ਹੁੰਦੇ ਨੇ ਬਾਬਾ ਜੀ ਦੇ। ਗੁਰੂ ਨੂੰ ਗੁਰਬਾਣੀ ਵਿੱਚੋਂ ਦੇਖਿਆ ਜਾਂਦਾ। ਭੇਟਤ ਦਾ ਮਤਲਬ ਹੁੰਦਾ ਮੇਲ ਜੋਲ, ਵੀ ਜਦੋਂ ਆਪਾਂ ਨਾਮ ਬਾਣੀ ਨਾਲ ਮੇਲ ਜੋਲ ਹੋ ਗਿਆ ਮਨ ਦਾ, ਫੇਰ ਤਾਂ ਫੇਰ ਸਦਾ ਨਿਹਾਲ, ਮਨ ਨਿਹਾਲ ਰਹੇਗਾ। ਹਰ ਕਾ ਨਾਮ ਵਿਚਾਰੇ, ਹਰੂ ਹਰੀ ਪ੍ਰਭੂ ਪਰਮਾਤਮਾ ਦੇ ਨਾਮ ਦੀ ਦਾਤ ਪ੍ਰਾਪਤ ਕਰ, ਗੁਰੂ ਦੇ ਬਚਨਾਂ ਦੀ ਵਿਚਾਰ ਸੁਣ। ਫੇਰ ਕੀ ਹੋਏਗਾ? ਮੇਰਾ ਵੈਦ ਗੁਰੂ ਗੋਬਿੰਦਾ। ਗੋਬਿੰਦ ਦਾ ਮਤਲਬ ਹੈ ਗੋ ਮੈਨੇ ਧਰਤੀ ਤੇ ਬਿੰਦ ਪਤੀ ਪਰਮੇਸ਼ਰ, ਉਸ ਦਾ ਪਾਲਣ ਪੋਸ਼ਣ ਵਾਲਾ, ਸਾਰੀ ਧਰਤੀ ਦੇ ਜੀਵ ਜੰਤੂਆਂ ਦੀ ਸਾਰੀ ਸ੍ਰਿਸ਼ਟੀ ਦੀ ਦੇਖਭਾਲ ਕਰਨ ਵਾਲਾ ਵਾਹਿਗੁਰੂ। ਉਹ ਐਸਾ ਇੱਕ ਵੈਦ ਹੈ ਗੁਰੂ। ਹਰ ਹਰ ਨਾਮ ਔਖਦ ਮੁਖ ਦੇਵੈ, ਕਾਟੇ ਜਮ ਕੀ ਫੰਦਾ। ਜਿਹੜਾ ਮੇਰਾ ਵੈਦ ਗੁਰੂ ਹੈ ਨਾ, ਇਹ ਨਾਮ ਦੀ ਦਵਾਈ ਸਿੱਖ ਦੇ ਮੁਖ ਵਿੱਚ ਪਾਉਂਦਾ ਹੈ ਤੇ ਜਮਾਂ ਵਾਲੀ ਫਾਹੀ ਕੱਟੀ ਜਾਂਦੀ ਹੈ। ਆ ਲਿਖਿਆ ਜੀ, ਮੇਰਾ ਮੇਰਾ ਵੈਦ ਗੁਰੂ ਗੋਬਿੰਦਾ, ਹਰ ਹਰ ਨਾਮ ਔਖਦ ਮੁਖ ਦੇਵੇ। ਹਰੀ ਪ੍ਰਭੂ ਪਰਮਾਤਮਾ ਦੇ ਨਾਮ ਦੀ ਦਵਾਈ ਮੁਖ ਵਿੱਚ ਪਾਉਂਦਾ ਹੈ ਤੇ ਕਾਟੇ ਜਮ ਕੀ ਫੰਦਾ, ਜਮਾਂ ਵਾਲੀ ਫਾਹੀ ਕੱਟੀ ਜਾਂਦੀ ਹੈ ਭਾਈ। ਰਹਾਉ। ਰਹਾਉ ਵਾਲੇ ਬੰਦ ਚ ਮਹਾਰਾਜ ਦੱਸਦੇ ਨੇ, ਸਮਰੱਥ ਪੁਰਖ ਪੂਰਨ ਵਿਧਾਤੇ ਆਪੇ ਕਰਨੇ ਹਾਰਾ। ਉਹ ਸਮਰੱਥ ਆ ਪੂਰਨ ਪਰੀ ਪਰਮੇਸ਼ਰ ਪਰਮਾਤਮਾ, ਸਭ ਕੁਛ ਕਰਨ ਕਰਾਉਣ ਵਾਲਾ ਆਪ ਹੀ ਹੈ। ਆਪਣਾ ਦਾਸ ਹਰ ਆਪ ਉਬਾਰਿਆ, ਨਾਨਕ ਨਾਮ ਆਧਾਰਾ। ਉਹ ਆਪਣੇ ਭਗਤ ਪਿਆਰਿਆਂ ਤੇ ਮਿਹਰ ਕਰਦਾ ਤੇ ਫਿਰ ਮੋਹ ਮਾਇਆ ਦੇ ਜਾਲ ਵਿੱਚੋਂ ਤੇ ਸੰਕਟ ਵਿੱਚੋਂ ਕੱਢ ਕੇ ਪ੍ਰਭੂ ਪਰਮਾਤਮਾ ਆਪਣੇ ਚਰਨਾਂ ਵਿੱਚ ਜੋੜ ਲੈਂਦਾ, ਨਾਮ ਦੀ ਦਾਤ ਬਖਸ਼ਦਾ ਹੈ, ਨਾਮ ਦਾ ਆਧਾਰ ਦਿੰਦਾ ਹੈ।
ਇਹ ਆਪਾਂ ਪਾਵਨ ਪਵਿੱਤਰ ਅੰਗ ਛੇ ਸੌ ਚੌਦਾਂ ਤੇ ਸੁਭਾਇਮਾਨ ਸ਼ਬਦ ਪੜ੍ਹਿਆ ਤੇ ਜਿੰਨੀ ਕੁ ਸਮਝ ਲੱਗੀ ਆਪਾਂ ਗੁਰੂ ਦੀ ਕਿਰਪਾ ਸਦਕਾ ਵਿਚਾਰ ਕੀਤੀ ਹੈ। ਤੇ ਜਿਹੜਾ ਆਪਾਂ ਲੜੀਵਾਰ ਕਰਦੇ ਹਾਂ ਗੁਰੂ ਮਹਾਰਾਜ ਦੀ ਕਿਰਪਾ ਸਦਕਾ, ਜੋ ਸਤਿਗੁਰੂ ਨੇ ਬਖਸ਼ਿਸ਼ ਕਿਰਪਾ ਕਰਕੇ ਦਾਤ ਬਖਸ਼ੀ ਹੈ, ਉਹ ਪਾਵਨ ਪਵਿੱਤਰ ਅੰਗ ਚਾਰ ਸੌ ਸੱਠ ਤੇ ਸੁਭਾਇਮਾਨ ਸ਼ਬਦ ਵਿੱਚੋਂ ਪੰਕਤੀਆਂ ਨੇ। ਮਹਾਰਾਜ ਇੱਥੇ ਦੱਸਦੇ ਨੇ, ਨਰਕ ਨ ਡੀਠੜਿਆ ਸਿਮਰਤ ਨਰੈਣ। ਇੱਥੇ ਵੀ ਮਹਾਰਾਜ ਇਹੀ ਦੱਸਦੇ ਨੇ ਵੀ ਜਿਹੜਾ ਮਨੁੱਖ ਜਿਹੜੇ ਮਨੁੱਖ ਪ੍ਰਮਾਤਮਾ ਦਾ ਸਿਮਰਨ ਕਰਦੇ ਹਨ, ਉਹਨਾਂ ਨੂੰ ਨਰਕ ਨਹੀਂ ਵੇਖਣੇ ਪੈਂਦੇ। ਚੁਰਾਸੀ ਦੇ ਗੇੜ ਚੋਂ ਇਹ ਜੀਵਾਤਮਾ ਨਿਕਲ ਜਾਂਦਾ, ਪ੍ਰਭੂ ਪਰਮਾਤਮਾ ਦੇ ਚਰਨਾਂ ਵਿੱਚ ਲੀਨ ਹੋ ਜਾਂਦਾ। ਨਰਕ ਨਾ ਡੀਠੜਿਆ ਸਿਮਰਤ ਨਰੈਣ, ਜੈ ਜੈ ਧਰਮ ਕਰੇ ਦੂਤ ਭਏ ਪਲਾਇਣ। ਮਹਾਰਾਜ ਕਹਿੰਦੇ ਧਰਮਰਾਜ ਵੀ ਉਹਨਾਂ ਨੂੰ ਨਮਸਕਾਰ ਕਰਦਾ ਹੈ, ਜਮਦੂਤ ਉਹਨਾਂ ਤੋਂ ਪਰੇ ਦੌੜ ਜਾਂਦੇ ਹਨ। ਕਿਹਨਾਂ ਤੋਂ? ਜਿਹੜੇ ਪ੍ਰਭੂ ਪਰਮਾਤਮਾ ਦਾ ਸਿਮਰਨ ਕਰਦੇ ਨੇ। ਭਾਈ, ਸਿਮਰਨ ਦੀ ਬਹੁਤ ਵੱਡੀ ਤਾਕਤ ਹੈ। ਪਰਮਾਤਮਾ ਦੇ ਸਿਮਰਨ ਨਾਲ ਜੁੜ ਗਏ ਭਾਈ। ਕਰਮਾਂ ਕਾਂਡਾਂ ਤੋਂ ਬਚੀਏ। ਕਰਮ ਕਾਂਡਾਂ ਦੇ ਨਾਲ ਕੱਖ ਨਹੀਂ ਸਵਰਨਾ। ਸਮਾਂ ਝਮੇਲਿਆਂ ਵਿੱਚ ਹੀ ਫਸਦਾ ਇਨਸਾਨ ਕਰਮ ਕਾਂਡ ਕਰਦਾ। ਕਰਮ ਕਾਂਡ ਕਿਹੜੇ ਨੇ? ਜੰਡ ਨੂੰ ਤੇਲ ਪਾ ਤਾ ਕਰਮ ਕਾਂਡ ਆ, ਕੋਈ ਲਾਭ ਨਹੀਂ। ਕਬਰ ਪੂਜ ਲਈ ਕਰਮ ਕਾਂਡ ਆ, ਕੋਈ ਲਾਭ ਨਹੀਂ। ਮੱਟ ਮੜੀ ਮਟੀ ਜੋ ਵੀ ਜਾਣੀ ਇਹ ਕਰਮ ਆ, ਮਹਾਰਾਜ ਕਹਿੰਦੇ ਇਹ ਤੇਰੇ ਕਿਸੇ ਵੀ ਅਰਥ ਆਉਣ ਵਾਲੇ ਨਹੀਂ। ਇਹ ਕਰਮ ਕਾਂਡ ਆ, ਤੂੰ ਕਰਮ ਤਾਂ ਕੀਤਾ ਪਰ ਨਾਲ ਹੀ ਕਾਂਡ ਕਰਤਾ। ਸਤਿਗੁਰੂ ਜੋ ਸਮਝਾਉਣਾ ਕਰਦੇ ਨੇ, ਨਰਕ ਨਾ ਡੀਠੜਿਆ ਸਿਮਰਤ ਨਰੈਣ। ਉਹ ਪ੍ਰਭੂ ਪਰਮਾਤਮਾ ਦਾ ਸਿਮਰਨ ਕਰ, ਤੂੰ ਨਰਕਾਂ ਤੋਂ ਬਚ ਜਾਏਗਾ। ਤੇ ਜਦੋਂ ਜਿਹੜਾ ਬੰਦਾ ਭਾਈ ਪਰਮਾਤਮਾ ਦਾ ਨਾਮ ਜਪਦਾ, ਮਹਾਰਾਜ ਕਹਿੰਦੇ ਧਰਮ ਰਾਜ ਵੀ ਉਹਨਾਂ ਨੂੰ ਨਮਸਕਾਰ ਕਰਦਾ ਹੈ, ਜਮਦੂਤ ਉਹਨਾਂ ਤੋਂ ਦੂਰ ਦੌੜ ਜਾਂਦੇ ਹਨ, ਨੇੜੇ ਨਹੀਂ ਆਉਂਦੇ। ਅਗਲੇ ਬੰਦ 'ਚ ਮਹਾਰਾਜ ਦੱਸਦੇ ਨੇ, ਧਰਮ ਧੀਰਜ ਸਹਿਜ ਸੁਖੀਏ, ਸਾਧ ਸੰਗਤ ਹਰ ਭਜੇ। ਮਹਾਰਾਜ ਕਹਿੰਦੇ ਜਿਹੜਾ ਗੁਰੂ ਸਾਧੂ ਦੀ ਸੰਗਤ ਵਿੱਚ ਪਰਮਾਤਮਾ ਦਾ ਭਜਨ ਕਰਕੇ ਉਹ ਮਨੁੱਖ ਸੁਖੀ ਹੋ ਜਾਂਦੇ ਹਨ, ਉਹਨਾਂ ਨੂੰ ਧਰਮ ਪ੍ਰਾਪਤ ਹੋ ਜਾਂਦਾ ਹੈ, ਧੀਰਜ ਪ੍ਰਾਪਤ ਹੋ ਜਾਂਦਾ ਹੈ, ਧੀਰਜ ਵੱਧ ਜਾਂਦੀ ਆ ਮਨ ਦੇ ਅੰਦਰ।
ਆਤਮਿਕ ਅਡੋਲਤਾ ਮਿਲ ਜਾਂਦੀ ਹੈ। ਉਹ ਮਨ ਕਰਕੇ ਡੋਲਦਾ ਨਹੀਂ ਫਿਰ। ਜਿਵੇਂ ਕਿ ਖੋਪਰ ਤੁੜਾਉਣ ਵਾਲਾ ਨਹੀਂ ਡੋਲਿਆ, ਬੰਦ ਬੰਦ ਕਟਵਾਉਣ ਵਾਲੇ ਨਹੀਂ ਡੋਲੇ, ਚਰਖੜੀਆਂ ਤੇ ਚੜ੍ਹਨ ਵਾਲੇ ਨਹੀਂ ਡੋਲੇ, ਨੀਹਾਂ ਵਿੱਚ ਖੜ੍ਹਨ ਵਾਲੇ ਨਹੀਂ ਡੋਲੇ। ਇਹਨਾਂ ਨੇ ਗੁਰੂ ਦੀ ਸੰਗਤ ਕੀਤੀ ਤੇ ਪ੍ਰਭੂ ਪਰਮਾਤਮਾ ਦੇ ਨਾਮ ਤੇ ਭਰੋਸਾ, ਜਿਨ੍ਹਾਂ ਨੂੰ ਉਹ ਫਿਰ ਬੇਫਿਕਰ ਹੋ ਕੇ ਤੇ ਦ੍ਰਿੜਤਾ ਦੇ ਨਾਲ ਆਪਣਾ ਜੀਵਨ ਬਸਰ ਕਰਦੇ ਹਨ। ਸਾਧ ਸੰਗਤ ਵਿੱਚ ਪਰਮਾਤਮਾ ਦਾ ਭਜਨ ਕਰਕੇ, ਆ ਗੁਰੂ ਸਾਧੂ ਦੀ ਸੰਗਤ 'ਚ ਬੈਠੇ ਆਪਾਂ ਜਿੰਨੇ ਵੀ ਆ, ਜੇ ਕੋਈ ਭੈਣ ਭਰਾ ਚੈਨਲ ਤੇ ਵੀ ਸੁਣਦਾ, ਉਹ ਵੀ ਗੁਰੂ ਦੀ ਸੰਗਤ ਕਰਦਾ, ਜਿਹੜਾ ਸੱਚੀ ਗੱਲ ਸੁਣਦਾ, ਪਰਮਾਤਮਾ ਬਾਰੇ ਸੁਣਦਾ, ਗੁਰੂ ਬਾਰੇ ਸੁਣਦਾ। ਨਹੀਂ ਤਾਂ ਸਾਰਾ ਦਿਨ ਮੋਬਾਇਲ 'ਤੇ ਹੀ ਉਂਗਲਾਂ ਮਾਰੀ ਜਾਂਦੇ ਨੇ, ਪਤਾ ਨਹੀਂ ਕੀ ਕੀ ਦੇਖੀ ਜਾਂਦੇ ਨੇ ਉੱਥੇ। ਜਿਹੜਾ ਰੱਬ ਦਾ ਪਿਆਰਾ ਭਾਈ, ਉਹ ਪ੍ਰਭੂ ਪਰਮਾਤਮਾ ਦੀ ਬਾਣੀ ਸ਼ਬਦ ਵਿਚਾਰ ਜ਼ਰੂਰ ਸੁਣੂਗਾ। ਜਿਹੜਾ ਸੁਣਦਾ ਤੇ ਉਹਨੂੰ ਫਿਰ ਆਪਾਂ ਆਹ ਪੜ੍ਹ ਹੀ ਲਏ ਸ਼ਬਦ, ਜਮਦੂਤ ਵੀ ਨਹੀਂ ਨੇੜੇ ਆਉਂਦੇ, ਧਰਮਰਾਜ ਵੀ ਨਮਸਕਾਰ ਕਰਦਾ ਨਾਮ ਜਪਣ ਵਾਲੀ ਰੂਹ ਨੂੰ। ਅੱਗੇ ਮਹਾਰਾਜ ਦੱਸਦੇ ਨੇ, ਕਰ ਅਨੁਗ੍ਰਹਿ ਰਾਖ ਲੀਨੇ, ਕਰ ਅਨੁਗ੍ਰਹਿ ਰਾਖ ਲੀਨੇ, ਮੋਹ ਮਮਤਾ ਸਭ ਤਜੇ। ਮਹਾਰਾਜ ਕਹਿੰਦੇ ਪ੍ਰਮਾਤਮਾ ਮਿਹਰ ਕਰਕੇ ਉਹਨਾਂ ਨੂੰ ਮੋਹ ਮਮਤਾ ਆਦਿਕ ਵਿਕਾਰਾਂ ਤੋਂ ਬਚਾ ਲੈਂਦਾ ਹੈ। ਉਹ ਮਨੁੱਖ ਮੋਹ ਮਮਤਾ ਆਦਿਕ ਸਭ ਤਿਆਗ ਦਿੰਦੇ ਹਨ। ਗਹਿ ਕੰਠ ਲਾਏ ਗੁਰ ਮਿਲਾਏ, ਗੋਬਿੰਦ ਜਪਤ ਅਗੈਣ। ਮਹਾਰਾਜ ਕਹਿੰਦੇ ਜਿਨ੍ਹਾਂ ਨੂੰ ਪ੍ਰਮਾਤਮਾ ਗੁਰੂ ਦੀ ਰਾਹੀਂ ਆਪਣੇ ਨਾਲ ਮਿਲਾਉਂਦਾ ਹੈ, ਉਹਨਾਂ ਨੂੰ ਵਾਹੋ ਬਾਹੋਂ ਫੜ ਕੇ ਆਪਣੇ ਗਲ ਨਾਲ ਲਾ ਲੈਂਦਾ ਹੈ। ਪਰਮਾਤਮਾ ਦਾ ਨਾਮ ਜਪ ਕੇ ਉਹ ਮਾਇਆ ਦੀ ਤ੍ਰਿਸ਼ਨਾ ਵੱਲੋਂ ਰੱਜ ਜਾਂਦੇ ਹਨ। ਫਿਰ ਮਾਇਆ ਮੋਹ ਮਾਇਆ ਦੀ ਤ੍ਰਿਸ਼ਨਾ ਨਹੀਂ ਸਤਾਉਂਦੀ ਮਨੁੱਖ ਨੂੰ। ਸਬਰ ਸੰਤੋਖੀ ਹੋ ਜਾਂਦਾ ਉਹ, ਸਬਰ ਹੋ ਜਾਂਦਾ ਉਹਨੂੰ, ਭਰੋਸਾ ਹੋ ਜਾਂਦਾ ਪ੍ਰਭੂ ਪਰਮਾਤਮਾ ਤੇ, ਗੁਰੂ ਤੇ ਭਰੋਸਾ ਹੋ ਜਾਂਦਾ ਵੀ ਗੁਰੂ ਨੇ ਸਭੇ ਕਾਜ ਸਵਾਰ ਦੇਣੇ ਹਨ। ਤੇ ਜਦੋਂ ਭਾਈ ਸਾਨੂੰ ਭਰੋਸਾ ਨਹੀਂ ਹੈ, ਬੇਵਿਸ਼ਵਾਸੀ ਹੈ, ਵਿਸ਼ਵਾਸ ਨਹੀਂ ਕਰਦੇ ਅਸੀਂ, ਫਿਰ ਦਰ ਦਰ ਤੇ ਮਨੁੱਖ ਹੋ ਜਾਂਦਾ। ਫਿਰ ਉਹਨੂੰ ਐਂ ਹੁੰਦਾ ਇੱਥੋਂ ਵੀ ਕੁਛ ਮਿਲ ਜੂ, ਉੱਥੇ ਜਾ ਕੇ ਗੇੜੇ ਗੂੜੇ ਕੱਢ ਕੇ ਸੁੱਖਾਂ ਪੂਰੀਆਂ ਮੰਨਤਾਂ ਮੰਨਤਾਵਾਂ ਕਰਕੇ ਉਹਦੀਆਂ ਦੇਖ ਲਿਆ, ਇੱਥੋਂ ਵੀ ਨਹੀਂ ਕੁਛ ਮਿਲਿਆ, ਉਦੋਂ ਗਾਂਹ ਹੋ ਗਿਆ, ਇੱਥੋਂ ਵੀ ਕੁਛ ਮਿਲ ਜੂ। ਲੋਕ ਲਾਲਚ ਵੱਸ ਹੋਏ ਤੁਰੇ ਫਿਰਦੇ ਨੇ। ਇਸੇ ਨੌਵੇਂ ਪਾਤਸ਼ਾਹ ਦਾ ਸ਼ਬਦ ਵੀ ਆਪਾਂ ਪੜ੍ਹਦੇ ਹੁੰਦੇ ਹਾਂ, ਸੁਖ ਕੇ ਹੇਤ ਬਹੁਤ ਦੁੱਖ ਪਾਵਤ, ਸੇਵ ਕਰਤ ਜਨ ਜਨ ਕੀ, ਦੁਆਰੇ ਦੁਆਰ ਸੁਆਨ ਜੋ ਡੋਲਤ, ਨਹੀਂ ਸੁਧ ਰਾਮ ਭਜਨ ਕੀ। ਮਹਾਰਾਜ ਕਹਿੰਦੇ ਸੁੱਖਾਂ ਦੀ ਖਾਤਰ ਮਨੁੱਖ ਬਹੁਤ ਦੁੱਖ ਪਾਉਂਦਾ ਹੈ।
ਕਿਉਂਕਿ ਸੁੱਖਾਂ ਦੀ ਖਾਤਰ ਪੁੱਠੇ ਸਿੱਧੇ ਕੰਮ ਕਰਦਾ ਤੇ ਫਿਰ ਦੁੱਖ ਪ੍ਰਾਪਤ ਹੁੰਦਾ, ਦੁੱਖ ਪਾਉਂਦਾ, ਫਿਰ ਸਰੀਰ ਨੂੰ ਵੀ ਤਕਲੀਫ ਆਉਂਦੀ ਆ ਤੇ ਮਨ ਤਾਂ ਦੁਖੀ ਰਹਿੰਦਾ ਹੀ ਰਹਿੰਦਾ। ਮਹਾਰਾਜ ਕਹਿੰਦੇ ਸੁੱਖਾਂ ਦੀ ਖਾਤਰ ਬਾਹਲੇ ਦੁੱਖ ਪਾਉਂਦਾ ਮਨੁੱਖ ਤੇ ਜਣੇ ਖਣੇ ਦੀ ਸੇਵਾ ਕਰਦਾ, ਸੇਵ ਕਰਤ ਜਨ ਜਨ ਕੀ। ਮਹਾਰਾਜ ਕਹਿੰਦੇ ਇਹੋ ਜਿਹੀ ਦਸ਼ਾ ਉਹਨਾਂ ਦੀ ਫਿਰ ਦੁਆਰੇ ਦੁਆਰ ਸੁਆਨ ਜੋ ਡੋਲਤ। ਗੁਰਬਾਣੀ ਵਿੱਚ ਸੁਆਨ ਕੁੱਤੇ ਨੂੰ ਕਿਹਾ, ਜਿਵੇਂ ਅਵਾਰਾ ਕੁੱਤਾ ਦਰ ਦਰ ਤੇ ਫਿਰਦਾ ਨਾ ਬੁਰਕੀ ਬੁਰਕੀ ਨੂੰ, ਮਹਾਰਾਜ ਕਹਿੰਦੇ ਇਸੇ ਤਰ੍ਹਾਂ ਲਾਲਚ ਵੱਸ ਹੋ ਕੇ ਬੰਦਿਆ ਤੂੰ ਵੀ ਕੁੱਤੇ ਦੀ ਤਰ੍ਹਾਂ ਦਰ ਦਰ ਤੇ ਤੁਰਿਆ ਫਿਰਦਾ। ਨੌਵੇਂ ਪਾਤਸ਼ਾਹ ਦੇ ਬਚਨ ਆ ਜੀ ਇਹ। ਤੇ ਪ੍ਰਭੂ ਪਰਮਾਤਮਾ ਦੇ ਨਾਮ ਦੀ ਸੋਝੀ ਨਹੀਂ ਮਨੁੱਖ ਨੂੰ, ਜਿਹੜਾ ਦਰ ਦਰ ਤੇ ਫਿਰਦਾ। ਜਿਹੜਾ ਇੱਕ ਥਾਂ ਟਿਕ ਗਿਆ, ਗੁਰੂ ਦੇ ਚਰਨੀ ਲੱਗ ਗਿਆ, ਫਿਰ ਉਹਦੇ ਸਾਰੇ ਕਾਰਜ ਸਵਰਦੇ ਨੇ। ਇਹ ਵੀ ਗੁਰਬਾਣੀ ਕਹਿੰਦੀ ਆ, ਥਿਰ ਘਰ ਬੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਥਿਰ ਘਰ ਵਸਣ ਦਾ ਮਤਲਬ ਆ ਵੀ ਇੱਕ ਗੁਰੂ ਦੇ ਭਾਈ ਦਰ ਤੇ ਟਿਕ ਜਾ ਭਾਈ, ਗੁਰੂ ਤੇ ਭਰੋਸਾ ਰੱਖ, ਦੁੱਖ ਵਿੱਚ ਸੁੱਖ ਵਿੱਚ ਗੁਰੂ ਦੇ ਚਰਨਾਂ ਵਿੱਚ ਆ, ਦੁੱਖ ਵੇਲੇ ਅਰਦਾਸ ਕਰ, ਸੁੱਖ ਵੇਲੇ ਸ਼ੁਕਰਾਨਾ ਕਰ, ਹਰ ਵੇਲੇ ਸਿਮਰਨ ਕਰ, ਇਸ ਗੁਰੂ ਦੇ ਗੁਣ ਗਾ। ਫੇਰ ਉਹ ਭਾਈ ਆਪਣੇ ਗਲੇ ਨਾਲ ਲਾਉਂਦਾ ਫੜ ਕੇ, ਜਿਹੜਾ ਲਿਖਿਆ ਮਹਾਰਾਜ ਨੇ, ਗਹਿ ਕੰਠ ਲਾਏ ਗੁਰ ਮਿਲਾਏ, ਗੋਬਿੰਦ ਜਪਤ ਅਗੈਣ। ਬਸ ਫਿਰ ਉਹ ਤ੍ਰਿਸ਼ਨਾ ਉਹਦੀਆਂ ਮੁੱਕ ਜਾਂਦੀਆਂ ਨੇ, ਆਸਾਂ ਤ੍ਰਿਸ਼ਨਾ ਤੋਂ ਰਹਿਤ ਹੋ ਜਾਂਦਾ ਮਨੁੱਖ, ਬੀਬੀ ਆ ਚਾਹੇ ਭਾਈ ਆ, ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜ ਕੇ। ਅਗਲੇ ਬੰਦ 'ਚ ਮਹਾਰਾਜ ਦੱਸਦੇ ਨੇ, ਬਿਨਵੰਤ ਨਾਨਕ ਸਿਮਰ ਸੁਆਮੀ, ਸਗਲ ਆਸ ਪੁਜੈਣ। ਮਹਾਰਾਜ ਕਹਿੰਦੇ, ਗੁਰੂ ਨਾਨਕ ਸਾਹਿਬ ਜੀ ਕਹਿੰਦੇ ਨੇ, ਉਹ ਮਨੁੱਖ ਮਾਲਕ ਪ੍ਰਭੂ ਦਾ ਸਿਮਰਨ ਕਰਕੇ ਆਪਣੀਆਂ ਸਾਰੀਆਂ ਮੁਰਾਦਾਂ ਪੂਰੀਆਂ ਕਰ ਲੈਂਦੇ ਹਨ, ਜਿਹੜੇ ਸਿਮਰਨ ਕਰਦੇ ਨੇ। ਫੇਰ ਕੀ ਹੁੰਦਾ ਸਿਮਰਨ ਕਰਨ ਦੇ ਨਾਲ? ਜਦੋਂ ਮੁਰਾਦਾਂ ਪੂਰੀਆਂ ਹੁੰਦੀਆਂ ਨੇ, ਫੇਰ ਨਿੱਧ ਸਿੱਧ ਚਰਨ ਗਹੇ ਤਾਂ ਕੇਹਾ ਕਾੜਾ। ਮਹਾਰਾਜ ਕਹਿੰਦੇ ਜਦੋਂ ਕਿਸੇ ਮਨੁੱਖ ਨੇ ਉਸ ਪਰਮਾਤਮਾ ਦੇ ਚਰਨ ਫੜ ਲਏ ਜੋ ਸਾਰੀਆਂ ਨਿਧੀਆਂ ਦਾ, ਸਾਰੀਆਂ ਸਿੱਧੀਆਂ ਦਾ ਮਾਲਕ ਹੈ, ਉਸ ਨੂੰ ਤਦੋਂ ਕੋਈ ਚਿੰਤਾ ਫਿਕਰ ਨਹੀਂ ਰਹਿ ਜਾਂਦਾ। ਚਿੰਤਾ ਫਿਕਰ ਹੀ ਮਿਟਾਉਣਾ ਚਾਹੁੰਦਾ ਮਨੁੱਖ। ਹਰੇਕ ਮਨੁੱਖ ਦੀ ਇਹੀ ਆਸ ਆ ਵੀ ਮੈਨੂੰ ਕੋਈ ਚਿੰਤਾ ਨਾ ਹੋਵੇ, ਕਿਸੇ ਕਿਸਮ ਦਾ ਫਿਕਰ ਨਾ ਹੋਵੇ ਤੇ ਕਿਸੇ ਕਿਸਮ ਦਾ ਕੋਈ ਦੁੱਖ ਝੋਰਾ ਨਾ ਹੋਵੇ। ਇਹ ਭਾਈ ਨਾਮ ਬਾਣੀ ਨਾਲ ਜੁੜ ਜਾਏ, ਸਾਰੇ ਨਿਬੜ ਜਾਣਗੇ। ਮੈਂ ਨਹੀਂ ਕਿਹਾ, ਗੁਰਬਾਣੀ ਕਹਿੰਦੀ ਆ, ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜਿਆ ਮਹਾਰਾਜ ਕਹਿੰਦੇ ਕੋਈ ਚਿੰਤਾ ਫਿਕਰ ਨਹੀਂ ਰਹਿ ਜਾਂਦਾ।
ਸਭ ਕਿਸ ਬਸ ਜਿਸੈ ਸੋ ਪ੍ਰਭ ਅਸਾੜਾ, ਸੋ ਪ੍ਰਭ ਅਸਾੜਾ, ਸੋ ਸੋ ਪ੍ਰਭੂ ਅਸਾੜਾ ਦਾ ਮਤਲਬ ਹੈ ਕਿਉਂਕਿ ਹੇ ਭਾਈ, ਸਾਡੇ ਸਿਰ ਉੱਤੇ ਉਹ ਪ੍ਰਮਾਤਮਾ ਰਾਖਾ ਹੈ ਜਿਸ ਦੇ ਵਿੱਚ ਜਿਸ ਦੇ ਵੱਸ ਵਿੱਚ ਹਰੇਕ ਚੀਜ਼ ਹੈ। ਹਵਾ, ਅੱਗ, ਪਾਣੀ, ਸਭ ਕੁਛ ਉਹਦੇ, ਚੰਦ, ਸੂਰਜ, ਸਭ ਕੁਛ ਉਹਦੇ ਵੱਸ ਵਿੱਚ ਆ। ਪ੍ਰਭੂ ਪਰਮਾਤਮਾ ਦੇ ਉਹਦੇ ਬਣਾਏ ਹੋਏ ਸਿਸਟਮ ਵਿੱਚ ਚੱਲ ਰਿਹਾ ਹੈ ਸਾਰਾ ਕੁਛ। ਕਈ ਵਾਰ ਪਸਰਿਓ ਪਸਾਰਾ, ਸਾਰਾ ਪਸਾਰਾ ਪ੍ਰਭੂ ਪਰਮਾਤਮਾ ਨੇ ਆਪ ਹੀ ਪਸਾਰਿਆ ਹੋਇਆ। ਧਰਤੀ, ਪਾਣੀ, ਹਵਾ, ਅੱਗ, ਚੰਦ, ਸੂਰਜ, ਤਾਰੇ, ਸਭ ਕੁਛ ਉਸ ਪ੍ਰਭੂ ਪਰਮਾਤਮਾ ਦੇ ਹੁਕਮ ਤੇ ਨਿਯਮ ਵਿੱਚ ਹੈ। ਉਸ ਪ੍ਰਭੂ ਪਰਮਾਤਮਾ ਨਾਲ ਗੁਰਬਾਣੀ ਜੋੜਦੀ ਹੈ। ਪਰਮਾਤਮਾ ਨਾਲ ਜੁੜਨ ਮਿਲਣ ਦਾ ਸਹੀ ਤਰੀਕਾ ਤੇ ਅਸਲੀ ਰਾਹ ਗੁਰਬਾਣੀ ਤੋਂ ਬਿਨਾਂ ਕੋਈ ਨਹੀਂ ਦੱਸ ਸਕਦਾ। ਗੁਰੂ ਦੇ ਪਿਆਰੇ ਜਿਹੜੇ ਗੁਰਬਾਣੀ ਸਾਨੂੰ ਪੜ੍ਹ ਕੇ ਸੁਣਾਉਂਦੇ ਨੇ, ਗੁਰੂ ਦਾ ਸਿਧਾਂਤ ਦੱਸਦੇ ਨੇ, ਨਾਮ ਬਾਣੀ ਬਾਰੇ ਦੱਸਦੇ ਨੇ, ਉਹ ਆਪਣੇ ਭੈਣ ਭਾਈ ਹਨ। ਕੱਲ੍ਹ ਵੀ ਆਪਾਂ ਗੱਲ ਕਰੀ ਸੀ, ਹਰ ਪ੍ਰੀਤਮ ਕੀ ਕੋਈ ਬਾਤ ਸੁਣਾਵੇ, ਸੋ ਭਾਈ ਸੋ ਮੇਰਾ ਵੀਰ। ਇੱਥੇ ਕੰਮ ਉਲਟਾ, ਬਿਰਲਿਆਂ ਨੂੰ ਛੱਡ ਕੇ ਜੇ ਕੋਈ ਨਾਮ ਬਾਣੀ ਦੀ ਗੱਲ ਕਰਦਾ, ਗੁਰਬਾਣੀ ਦਾ ਸਿਧਾਂਤ ਦੱਸਣ ਦੀ ਕੋਸ਼ਿਸ਼ ਕਰਦਾ, ਤੇ ਉਹਨੂੰ ਕਹਿੰਦੇ ਨਿੰਦਕ ਆ, ਇਹ ਤਾਂ ਨਿੰਦਿਆ ਕਰਦਾ। ਕਹਿੰਦੇ ਵੀ ਆਪਣੇ ਹੀ ਆ, ਕੋਈ ਬੇਗਾਨਾ ਕਹੇ ਤਾਂ ਕੋਈ ਗੱਲ ਨਹੀਂ। ਜਿਵੇਂ ਲੋਹਾ ਤੇ ਸੋਨਾ ਗੱਲਾਂ ਕਰਦੇ ਆ, ਸੱਟ ਸੋਨੇ ਤੇ ਵੀ ਪੈਂਦੀ ਆ ਜਦੋਂ ਉਹਦੀ ਘਾੜਤ ਘੜੀ ਜਾਂਦੀ ਆ, ਤੇ ਲੋਹੇ ਦਾ ਵੀ ਜਦੋਂ ਕੁਛ ਬਣਾਉਣਾ ਉਹਦੇ ਤੇ ਵੀ ਹਥੌੜਾ ਚੱਲਦਾ। ਉਹ ਸੋਨਾ ਲੋਹੇ ਨੂੰ ਕਹਿੰਦਾ, ਕਹਿੰਦਾ ਯਾਰ ਤੂੰ ਵੀ ਸੱਟ ਤਾਂ ਮੇਰੇ ਵੀ ਪੈਂਦੀ ਆ, ਵੀ ਤੂੰ ਜਦੋਂ ਤੇਰੇ ਪੈਂਦੀ ਆ ਵੀ ਤੂੰ ਰੌਲਾ ਬਹੁਤ ਪਰ ਕਰਦਾ, ਆਵਾਜ਼ ਬੜੀ ਕਰਦਾ, ਸੱਟ ਮੇਰੇ ਤੇ ਪੈਂਦੀ ਪਰ ਮੈਂ ਨਹੀਂ ਆਵਾਜ਼ ਕਰਦਾ। ਉਹ ਲੋਹਾ ਕਹਿੰਦਾ, ਭਾਈ ਗੱਲ ਐਂ ਆ ਵੀ ਸੱਟ ਤੇਰੇ ਤੇ ਹੀ ਪੈਂਦੀ ਆ, ਸੱਟ ਲੋਹੇ ਦੀ ਪੈਂਦੀ ਆ ਨਾ ਤੇਰੇ ਤੇ, ਉਹ ਲੋਹਾ ਤੇਰਾ ਆਪਣਾ ਤਾਂ ਨਹੀਂ ਹੈ, ਪਰ ਮੈਨੂੰ ਤਾਂ ਮੇਰੇ ਆਪਣਿਆਂ ਦੀਆਂ ਹੀ ਸੱਟਾਂ ਪੈਂਦੀਆਂ ਨੇ, ਤਾਂ ਮੈਂ ਰੌਲਾ ਪਾਉਣਾ ਜ਼ਿਆਦੇ। ਕਿ ਲੋਹੇ ਨੂੰ ਕੁੱਟਣ ਵਾਸਤੇ ਲੋਹੇ ਨਾਲ ਹੀ ਕੁੱਟਿਆ ਜਾਂਦਾ ਨਾ, ਹਥੌੜੇ ਨਾਲ, ਘੜਨਾ ਕਹਿ ਲਓ। ਕਹਿਣ ਦਾ ਭਾਵ ਹੈ ਲੋਹੇ ਸੋਨੇ ਦੀ ਕਹਾਣੀ ਨਹੀਂ, ਸਮਝਣ ਦੀ ਕੋਸ਼ਿਸ਼ ਕਰਨੀ ਆਪਾਂ ਬਈ ਲੱਤਾਂ ਖਿੱਚਣ ਵਾਲੇ ਆਪਣੇ ਹੀ ਹੁੰਦੇ ਨੇ। ਇੱਕ ਹੋਰ ਵੀ ਉਦਾਹਰਨਾਂ ਦਿੰਦੇ ਹੁੰਦੇ ਆ ਵੀ ਅਰਥੀ ਨੂੰ ਚਿਖਾ ਨੂੰ ਅੱਗ ਦੇਣ ਵਾਲੇ ਆਪਣੇ ਹੀ ਹੁੰਦੇ ਨੇ।
ਜਦੋਂ ਚਿਖਾ ਤੇ ਚਾੜ੍ਹਿਆ ਜਾਂਦਾ ਨਾ ਮਨੁੱਖ ਨੂੰ, ਤੇ ਅੱਗ ਲਾਉਣ ਵਾਲਾ ਆਪਦੇ ਹੀ ਹੁੰਦੇ ਨੇ ਅੱਗ ਲਾਉਣ ਵਾਲੇ। ਵਾਹਿਗੁਰੂ, ਇਹ ਆਪਾਂ ਸਿੱਖਿਆ ਲੈਣੀ ਆ ਵੀ ਜੇ ਕੋਈ ਭਾਈ ਗੁਰੂ ਦੇ ਰਸਤੇ ਤੇ ਤੁਰਨ ਦੀ ਕੋਸ਼ਿਸ਼ ਕਰਦਾ ਤਾਂ ਫਿਰ ਆਪਣੀ ਲੱਤਾਂ ਖਿੱਚਦੇ ਹੁੰਦੇ ਨੇ, ਇਹ ਵੱਡਾ ਗਿਆਨੀ ਜੰਮ ਪਿਆ, ਇਹਨੇ ਐਂ ਕਹਿਤਾ, ਉਹ ਐਂ ਕਹਿਤਾ। ਨਹੀਂ ਭਾਈ, ਉਹ ਕੁਛ ਨਹੀਂ ਕਹਿੰਦਾ, ਜੋ ਗੁਰਬਾਣੀ 'ਚ ਲਿਖਿਆ ਉਹੀ ਕਿਹਾ। ਗੁਰਬਾਣੀ 'ਚ ਲਿਖਿਆ, ਹਰ ਬਿਨ ਹੋਰ ਨਾ ਪੂਜੋ, ਮੜੇ ਮਸਾਣ ਨਾ ਜਾਈ, ਤ੍ਰਿਸ਼ਨਾ ਰਾਚ ਨਾ ਪਰ ਘਰ ਜਾਵਾਂ, ਤ੍ਰਿਸ਼ਨਾ ਨਾਮ ਬੁਝਾਈ। ਵੀ ਤ੍ਰਿਸ਼ਨਾ ਦੀ ਖਾਤਰ ਪਰਾਏ ਘਰ ਜਾਣ ਦੀ ਨਹੀਂ ਲੋੜ ਭਾਈ, ਐਵੇਂ ਦਰ ਦਰ ਤੇ ਨਹੀਂ ਫਿਰਨ ਦੀ ਲੋੜ। ਉਹ ਤੇਰੀਆਂ ਤ੍ਰਿਸ਼ਨਾਵਾਂ ਪ੍ਰਭੂ ਪਰਮਾਤਮਾ ਦੇ ਨਾਮ ਨੇ ਖਤਮ ਕਰ ਦੇਣੀਆਂ। ਤੈਨੂੰ ਸਹੀ ਰਸਤਾ, ਸਹੀ ਜੀਵਨ ਜੀਣ ਦੀ ਜਾਂਚ ਆ ਜਾਣੀ ਆ। ਪ੍ਰਭੂ ਪਰਮਾਤਮਾ ਦੇ ਚਰਨਾਂ ਵਿੱਚ ਜੀਵ ਆਤਮਾ ਲੀਨ ਹੋ ਜਾਣੀ ਆ। ਜਿਹਦੇ ਸਭ ਕਿਸ ਵੱਸ ਹੈ, ਉਸ ਪ੍ਰਭੂ ਪਰਮਾਤਮਾ ਦੀ ਬੰਦਗੀ ਕਰ ਭਾਈ। ਗਹਿ ਭੁਜਾ ਲੀਨੇ ਨਾਮ ਦੀਨੇ, ਕਰ ਧਾਰ ਮਸਤਕ ਰਾਖਿਆ। ਮਹਾਰਾਜ ਕਹਿੰਦੇ ਜਿਸ ਮਨੁੱਖ ਨੂੰ ਬਾਹੋਂ ਫੜ ਕੇ ਪ੍ਰਮਾਤਮਾ ਆਪਣੇ ਵਿੱਚ ਲੀਨ ਕਰ ਲੈਂਦਾ ਹੈ, ਜਿਸ ਨੂੰ ਆਪਣੇ ਨਾਮ ਦੀ ਦਾਤ ਦਿੰਦਾ ਹੈ, ਉਸ ਦੇ ਮੱਥੇ ਉੱਤੇ ਹੱਥ ਰੱਖ ਕੇ ਉਸ ਨੂੰ ਵਿਕਾਰਾਂ ਤੋਂ ਬਚਾ ਵੀ ਲੈਂਦਾ ਹੈ। ਸੰਸਾਰ ਸਾਗਰ ਨਹ ਵਿਆਪੈ, ਅਮਿਓ ਹਰ ਰਸ ਚਾਖਿਆ। ਪਰਮਾਤਮਾ ਦੀ ਕਿਰਪਾ ਨਾਲ ਜਿਸ ਮਨੁੱਖ ਨੇ ਆਤਮਿਕ ਜੀਵਨ ਦੇਣ ਵਾਲੇ ਹਰ ਨਾਮ ਰਸ ਦਾ ਸਵਾਦ ਚੱਖਿਆ ਹੈ, ਉਸ ਉੱਤੇ ਸੰਸਾਰ ਸਮੁੰਦਰ ਆਪਣਾ ਜ਼ੋਰ ਨਹੀਂ ਪਾ ਸਕਦਾ। ਸੰਸਾਰ ਦੀਆਂ ਰਹੁ ਰੀਤੀਆਂ, ਰਸਮਾਂ, ਰਿਵਾਜ ਉਹ ਮਨੁੱਖ ਤੇ ਫਿਰ ਆਪਣਾ ਜ਼ੋਰ ਨਹੀਂ ਪਾ ਸਕਦੇ। ਗੁਰੂ ਦਾ ਪਿਆਰਾ ਨਿਰਲੇਪ ਰਹਿੰਦਾ ਰਹੁ ਰੀਤੀਆਂ ਰਿਵਾਜਾਂ ਤੋਂ ਅਤੇ ਰਸਮਾਂ ਤੋਂ। ਉਹ ਗੁਰੂ ਦੇ ਸਿਧਾਂਤ ਮੁਤਾਬਕ ਆਪਣਾ ਜੀਵਨ ਬਸਰ ਕਰਦਾ। ਘਰ ਪਰਿਵਾਰ ਵਾਲੇ ਵੀ ਕਈ ਨਹੀਂ ਮੰਨਦੇ, ਉਹਨੂੰ ਕੋਈ ਪਰਵਾਹ ਨਹੀਂ ਹੁੰਦੀ, ਕੋਈ ਗੱਲ ਨਹੀਂ, ਤੂੰ ਤੁਰਿਆ ਚੱਲ ਭਾਈ। ਜਿਵੇਂ ਕਿ ਸ਼੍ਰੀ ਚੰਦ ਹੋਣਾਂ ਨੇ, ਗੁਰੂ ਨਾਨਕ ਸਾਹਿਬ ਦੇ ਪੁੱਤਰਾਂ ਨੇ ਵੀ ਨਹੀਂ ਗੱਲ ਮੰਨੀ ਗੁਰੂ ਸਾਹਿਬ ਦੀ। ਬਾਬਾ ਜੀ ਕਹਿੰਦੇ ਨੇ, ਬਸਤਰ ਨਾ ਪਹਿਰੇ ਅਹਨਿਸ ਕਹਿਰੇ, ਮੋਨ ਬਿਗੁੱਤਾ ਕਿਉ ਜਾਗੇ ਗੁਰ ਬਿਨ ਸੁੱਤਾ। ਤੇ ਉਹਦੇ ਆਪ ਦੇ ਸਕੇ ਪੁੱਤਰ ਦੁਨਿਆਵੀ ਬਿੰਦੀ ਪੁੱਤਰ ਜਿਹੜੇ, ਉਹ ਕਹਿੰਦੇ ਨਹੀਂ ਬਾਬਾ, ਅਸੀਂ ਤਾਂ ਨਗਨ ਰਹਾਂਗੇ। ਆ ਸ੍ਰੀ ਚੰਦ ਕੱਲੇ ਲੰਗੋਟ 'ਚ ਹੀ ਆ ਰਿਹਾ, ਕੱਲੇ ਲੰਗੋਟ 'ਚ ਹੀ। ਚਲੋ ਬਾਬਾ ਸ਼੍ਰੀ ਚੰਦ ਕਹਿ ਦਿੰਦੇ ਆਪਾਂ ਗੁਰੂ ਸਾਹਿਬ ਦੇ।